ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਘਰ ਦਾ ਨੌਜਵਾਨ ਤੁਸੀਂ ਵੇਖ ਲਿਆ, ਜਿਹੜਾ ਬੋਰਾਂ ਦੇ ਵਿੱਚ ਵੜ ਕੇ ਜੈਂਡੋਰੀਆਂ ਕੱਸਦਾ ਹੁੰਦਾ ਸੀ, ਇੰਜਣ ਦੇ ਧੂਏ ਦੇ ਮੂਹਰੇ ਪੈ ਜਾਂਦਾ ਹੁੰਦਾ ਸੀ, ਕੋਈ ਖਤਰਾ ਨਹੀਂ ਸੀ, ਸਟੇਜਾਂ ਸਾਂਝੀਆਂ ਕਰਦਾ ਸੀ, ਕਲਾਕਾਰੀ ਕਰਦਾ ਸੀ, ਕੋਈ ਖਤਰਾ ਨਹੀਂ ਸੀ, ਐਮਪੀ ਬਣ ਗਿਆ, ਕੋਈ ਖਤਰਾ ਨਹੀਂ ਸੀ। ਅੱਜ ਮੁੱਖ ਮੰਤਰੀ ਬਣ ਗਿਆ ਤਾਂ ਸੋਲਾਂ ਲੱਖ ਦਾ ਸੀਸਾ ਜਿਹੜਾ ਬੁਲਟ ਪ੍ਰੂਫ ਲਾਉਣਾ ਪੈ ਗਿਆ ਤੇ ਲੋਕ ਝਾਕਦੇ ਰਹਿ ਗਏ ਕਿ ਮੁੱਖ ਮੰਤਰੀ ਭਾਸ਼ਣ ਦੇਣ ਆਊਗਾ। ਲੋਕ ਹੱਕੇ ਬੱਕੇ ਉਦੋਂ ਰਹਿ ਗਏ ਜਦੋਂ ਮੁੱਖ ਮੰਤਰੀ ਨੂੰ ਦੇਖਿਆ ਕਿ ਸੀਸੇ ਦੇ ਵਿੱਚ ਕੈਦ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੀਸੇ ਦੇ ਵਿੱਚ ਕਹਿੰਦੇ ਬੰਦ ਕਰਤਾ ਕਿਸੇ ਨੇ। ਲੋਕ ਹੱਸ ਹੱਸ ਪਏ, ਲੋਕ ਅੱਜ ਵੀ ਹੱਸੀ ਜਾਂਦੇ ਆ, ਕਹਿੰਦੇ ਸੀਸੇ ਦੇ ਵਿੱਚ ਤਾਂ ਮਰਿਆ ਬੰਦਾ ਕੈਦ ਤਾਂ ਸੁਣਿਆ ਸੀ, ਕਿਉਂ ਜਦੋਂ ਫਰਿੱਜ ਜਿਹਾ ਹੁੰਦਾ ਗਾ ਉਦੋਂ ਲਾ ਦਿੰਦੇ ਹੁੰਦੇ ਆ, ਕਹਿੰਦੇ ਉਹ ਤਾਂ ਅਸੀਂ ਸੁਣਿਆ, ਕਹਿੰਦੇ ਫੋਟੋ ਉਸ ਤਰ੍ਹਾਂ ਜਾਂ ਕੋਈ ਬੰਦਾ ਸ਼ਹੀਦ ਹੋ ਜਾਂਦਾ ਜਾਂ ਸਾਡੇ ਫੌਜੀ ਜਵਾਨ ਸ਼ਹੀਦ ਹੁੰਦੇ ਨੇ ਜਾਂ ਕੋਈ ਪੁਲਿਸ ਦਾ ਜਵਾਨ ਸ਼ਹੀਦ ਹੁੰਦਾ, ਉਹਨਾਂ ਦੀ ਫੋਟੋਆਂ ਤਾਂ ਸੀਸੇ 'ਚ ਜੜੀਆਂ ਹੋਈਆਂ ਦੇਖੀਆਂ ਨੇ ਇਸ ਤਰ੍ਹਾਂ। ਪਰ ਇਹ ਪਹਿਲਾ ਮੁੱਖ ਮੰਤਰੀ ਆ ਸੱਤਰ ਪਝੱਤਰ ਸਾਲ ਦਾ, ਅਠੱਤਰ ਸਾਲ ਹੋ ਗਏ, ਤਿੰਨ ਸਾਲ ਤਾਂ ਇਹਨਾਂ ਦੀ ਸਰਕਾਰ ਹੋ ਗਈ। ਇਹ ਪਹਿਲਾ ਮੁੱਖ ਮੰਤਰੀ ਆ ਜਿਹੜਾ ਸੀਸੇ ਦੇ ਵਿੱਚ ਬੰਦ ਹੋ ਕੇ ਭਾਸ਼ਣ ਦੇ ਗਿਆ। ਮੁੱਖ ਮੰਤਰੀ ਸਾਹਿਬ, ਇੰਨਾ ਤੁਹਾਨੂੰ ਕਾਹਦਾ ਡਰ ਪੈ ਗਿਆ? ਕੀ ਥ੍ਰੈਟ ਆਈ ਹੈ ਤੁਹਾਨੂੰ? ਤੁਸੀਂ ਤਾਂ ਕਹਿੰਦੇ ਆ ਕਿ ਮੈਂ ਤਿੰਨ ਕਰੋੜ ਲੋਕਾਂ ਦਾ ਜਿਹੜਾ ਹਿੱਸੇਵਾਲ ਆ, ਮੈਂ ਤਿੰਨ ਕਰੋੜ ਲੋਕਾਂ ਦੀ ਜਿਹੜੀ ਸੇਵਾ ਕਰਨੀ ਆ, ਤਿੰਨ ਕਰੋੜ ਲੋਕਾਂ ਦਾ ਜਿਹੜਾ ਹੈਗਾ ਲਾਅ ਆਰਡਰ ਦੀ ਸਥਿਤੀ ਨੂੰ ਉਹ ਕਰਨਾ। ਹੁਣ ਤੁਸੀਂ ਲਾਅ ਆਰਡਰ ਦੀ ਸਥਿਤੀ ਹੁਣ ਸੀਸੇ ਵਿੱਚ ਬੰਦ ਕਰਕੇ ਨਾਲ ਚੱਕੀ ਫਿਰੋਗੇ, ਉਹ ਜਿਹੜਾ ਬਕਸਾ ਜਿਹਾ ਬਣਾ- ਬਣਾਇਆ ਹੈਗਾ। ਜਦੋਂ ਤੁਸੀਂ ਥਾਂ ਥਾਂ ਤੇ ਰੈਲੀਆਂ ਕਰਦੇ ਸੀ ਜਾਂ ਰੋਡ ਸ਼ੋਅ ਕੱਢਦੇ ਸੀ, ਉਦੋਂ ਤੁਹਾਨੂੰ ਕੋਈ ਡਰ ਨਹੀਂ ਸੀ, ਕਿਉਂਕਿ ਉਦੋਂ ਤੁਸੀਂ ਮੁੱਖ ਮੰਤਰੀ ਹੈ ਨਹੀਂ ਸੀ। ਇਸ ਕਰਕੇ ਹੁਣ ਮੁੱਖ ਮੰਤਰੀ ਹੋ, ਜਾਂ ਮਹੀਨਾ ਪਹਿਲਾਂ ਮੁੱਖ ਮੰਤਰੀ ਹੈ ਨਹੀਂ ਸੀ, ਜਲੰਧਰ ਦੇ ਵਿੱਚ ਰੈਲੀਆਂ ਕਰਦੇ ਉਦੋਂ ਵੀ ਤੁਸੀਂ ਮੁੱਖ ਮੰਤਰੀ ਸੀ, ਅੱਜ ਵੀ ਮੁੱਖ ਮੰਤਰੀ ਹੋ। ਤੇ ਅੱਜ ਪੰਦਰਾਂ ਅਗਸਤ ਤੱਕ ਕਾਹਦਾ ਡਰ ਸਤਾ ਗਿਆ? ਭਗਵੰਤ ਮਾਨ ਦੇ ਇੱਕ ਜਿਹੜਾ ਵਿਰਸਾ ਸਿੰਘ ਵਲਟੋਹੇ ਨੇ ਸਵਾਲ ਚੁੱਕੇ ਨੇ, ਕਹਿੰਦਾ ਜਿਹੜਾ ਦੇਸ਼ ਦੇ ਵਿੱਚ ਫਿਰ ਕਹਿੰਦੇ ਕਾਨੂੰਨ ਨਾਂ ਦੀ ਤਾਂ ਫਿਰ ਕੋਈ ਚੀਜ਼ ਨਹੀਂ, ਜਦੋਂ ਮੁੱਖ ਮੰਤਰੀ ਸੇਫ ਨਹੀਂ ਇੱਥੇ, ਫਿਰ ਆਮ ਬੰਦਾ ਕਿੱਥੋਂ ਸੇਫ ਹੋ ਜੂਗਾ? ਆਮ ਬੰਦੇ ਤੁਸੀਂ ਕਹਿੰਦੇ ਅਸੀਂ ਲਾਇਸੈਂਸ ਨਹੀਂ ਬਣਾਉਣੇ ਆ ਆਮ ਬੰਦੇ ਦੇ, ਕੋਈ ਡਾਕਟਰ ਆ, ਕੋਈ ਮਾ ਟੀਚਰ ਆ, ਕੋਈ ਹੋਰ ਆ, ਜਿਨ੍ਹਾਂ ਨੇ ਦਿਨ ਰਾਤ ਤੁਰੇ ਫਿਰਨਾ, ਉਹ ਲਾਇਸੈਂਸ ਬਣਾਉਣ ਨੂੰ ਉਡੀਕਦੇ ਫਿਰਦੇ ਨੇ। ਦੋ ਹਜ਼ਾਰ ਵੀਹ ਤੋਂ ਲੈ ਕੇ ਅੱਜ ਚੌਵੀ ਹੋ ਗਈ, ਚਾਰ ਚਾਰ ਸਾਲ ਹੋ ਗਏ ਲਾਇਸੈਂਸਾਂ ਨੂੰ, ਉਹਨਾਂ ਦੀਆਂ ਫਾਈਲਾਂ ਪਈਆਂ ਨੇ, ਉਹਨਾਂ ਦੇ ਲਾਇਸੈਂਸ ਨਹੀਂ ਬਣਦੇ ਰਿਵਾਲਵਰਾਂ ਪਿਸਤੌਲਾਂ ਦੇ। ਕੀ ਉਹਨਾਂ ਦੇ ਵਿੱਚ ਜਾਨ ਨਹੀਂ? ਕਿ ਉਹ ਤੁਹਾਡੇ ਤੋਂ ਕੋਈ ਵੱਖ ਨੇ ਉਹ? ਕਿ ਤੁਸੀਂ ਅੱਡ ਕਿਸੇ ਲੋਹੇ ਦੇ ਬਣ ਗਏ ਜਾਂ ਤੁਸੀਂ ਅੱਡ ਕਿਸੇ ਸਿਉਣੇ ਦੇ ਬੰਦੇ ਬਣ ਗਏ ਕਿ ਉਹ ਲੋਹੇ ਦੇ ਰਹਿ ਗਏ ਨੇ? ਇਹਦਾ ਮਤਲਬ ਇਹੀ ਆ, ਤੁਹਾਡੇ ਕੋਲ ਸਭ ਤੋਂ ਪਹਿਲਾਂ ਤੁਹਾਡਾ ਦੋ ਹਜ਼ਾਰ ਬੰਦਾ ਸਿਕਿਉਰਿਟੀ ਦਾ ਆਇਆ ਕੁੱਤੇ ਲੈ ਕੇ, ਕੁੱਤਿਆਂ ਨੇ ਸੁੰਘ ਸੁੰਘ ਪੈੜਾ ਕਰ ਕਰਕੇ ਉੱਥੇ ਸਾਰਾ ਕੁਛ ਖਿਲਾਰ ਦਿੱਤਾ ਤੇ ਬੜਾ ਤੁਸੀਂ ਤੁਹਾਡੀਆਂ ਡੀਆਂ ਜਿਹੜੀਆਂ ਹੁੰਦੀਆਂ ਨੇ ਕਿ ਦੁਆਰ ਦੂਰੋਂ ਖੜ੍ਹ ਕੇ ਬੰਦਾ ਕੋਈ ਵਿਰੋਧ ਦੇ ਵਿੱਚ ਕੋਈ ਜੁੱਤੀ ਛਿੱਤਰ ਨਾ ਮਾਰਦੇ, ਜਿਸ ਤਰ੍ਹਾਂ ਬਾਦਲਾਂ ਦੇ ਕਈ ਵਾਰੀ ਵੱਜੇ ਨੇ, ਤੁਹਾਡਾ ਉਹ ਡੀ ਵੀ ਵੱਧ ਗਈ ਹੁਣ। ਮੁੱਖ ਮੰਤਰੀ ਤੁਸੀਂ ਇਹ ਗੱਲ ਕਹਿੰਦੇ ਹੁੰਦੇ ਸੀ, ਭਗਵੰਤ ਮਾਨ ਜੀ ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਣਾ। ਕਹਿੰਦੇ ਕਿ ਆਪਣਾ ਸੁਖਬੀਰ ਬਾਦਲ ਪੰਜ ਮਿੰਟ ਆ ਕੇ ਆ ਕੇ ਦਿਖਾ ਦੇ ਬਿਨ ਸਿਕਿਉਰਿਟੀ ਤੋਂ, ਮੈਂ ਮੰਨ ਜੂ, ਕਹਿੰਦੇ ਜੇ ਉਹਨਾਂ ਦੇ ਘਰਦਿਆਂ ਨੇ ਪਛਾਣ ਲਿਆ। ਇਹ ਮੁੱਖ ਮੰਤਰੀ ਬਾਲਡਾ ਮੁੱਖ ਮੰਤਰੀ ਦੇ ਬੋਲ ਨੇ ਭਗਵੰਤ ਮਾਨ ਦੇ। ਕਹਿੰਦੇ ਬਿਨਾਂ ਸਿਕਿਉਰਿਟੀ ਤੋਂ ਸੁਖਬੀਰ ਬਾਦਲ ਪੰਜ ਮਿੰਟ ਆ ਕੇ ਦਿਖਾ ਦੇ, ਕਹਿੰਦੇ ਅਸੀਂ ਮੰਨ ਜਾਂਗੇ ਜੀ ਉਹਨਾਂ ਦੇ ਘਰਦਿਆਂ ਨੇ ਪਛਾਣ ਲਿਆ। ਫਿਰ ਦੂਜੀ ਸਟੇਟਮੈਂਟ ਕੀ ਸੀ ਕਿ ਜੇ ਕਿਸੇ ਨੂੰ ਜ਼ਿਆਦਾ ਡਰ ਲੱਗਦਾ ਗਾ ਤਾਂ ਉਹ ਮੁਰਗੀ ਖਾਨਾ ਖੋਲ੍ਹ ਲਵੇ, ਜੇ ਕਿਸੇ ਨੂੰ ਕਿਸੇ ਤੋਂ ਮਾਰਨ ਤੋਂ ਡਰ ਲੱਗਦਾ ਗਾ ਤਾਂ ਫਿਰ ਉਹ ਆਪਦੀਆਂ ਮੰਤਰੀਆਂ ਐਮ ਐਲ ਏ ਅਹੁਦੇ ਛੱਡ ਕੇ ਕਹਿੰਦਾ ਮੁਰਗੀ ਖਾਨਾ ਖੋਲ੍ਹ ਲਓ। ਹੁਣ ਭਗਵੰਤ ਮਾਨ ਜੀ ਤੁਸੀਂ ਮੁਰਗੀ ਖਾਨਾ ਖੋਲ੍ਹ ਲਓ ਜਾਂ ਕੋਈ ਬੱਕਰੀਆਂ ਪਾਲ ਲਓ। ਫਿਰ ਜੋ ਸਾਡੇ ਦੇਸ਼ ਦਾ, ਸਾਡੇ ਪੰਜਾਬ ਸੂਬੇ ਦਾ ਮੁੱਖ ਮੰਤਰੀ ਹੋਵੇ, ਉਹਨੂੰ ਡਰਨ ਦੀ ਲੋੜ ਕੀ ਆ? ਤਿੰਨ ਕਰੋੜ ਦਾ ਰਾਖਾ ਤੂੰ ਕਿੱਥੋਂ ਬਣ ਜਾਏਗਾ ਭਗਵੰਤ ਮਾਨ ਸਾਹਿਬ? ਮੈਂ ਤੁਹਾਨੂੰ ਸਵਾਲ ਕਰਦਾ। ਤੇ ਤਿੰਨ ਕਰੋੜ ਦਾ ਹੁਣ ਜਿਹੜਾ ਉਹ ਇੱਕ ਬਕਸਾ ਜਿਹਾ ਬਣਾਤਾ, ਸੋਲਾਂ ਲੱਖ ਉਹਦੇ ਉੱਤੇ ਖਰਚਾ ਕਰਤਾ, ਸੋਲਾਂ ਲੱਖ ਉਹ 'ਤੇ ਖਰਚਾ ਕਰਤਾ। ਤੁਹਾਡੀ ਫਿਰ ਸਿਕਿਉਰਿਟੀ ਨੂੰ ਲੈ ਕੇ ਦੋ ਤਿੰਨ ਤਿੰਨ ਹਜ਼ਾਰ ਬੰਦਾ ਜਿਹੜਾ ਸਿਕਿਉਰਿਟੀ ਦਾ ਗਾ ਪਹਿਲਾਂ ਭੇਜਿਆ ਸੀ, ਉਹ ਅਲੱਗ ਆ। ਤੁਹਾਨੂੰ ਆਪਣੇ ਪੰਜਾਬੀਆਂ 'ਤੇ ਮਾਣ ਨਹੀਂ, ਪੰਜਾਬ ਪੁਲਿਸ ਦੀ ਸਿਕਿਉਰਿਟੀ ਤੁਹਾਨੂੰ ਮਾਣ ਨਹੀਂ, C R P B S F ਦੇ ਜਵਾਨ ਆ ਜਿਹੜੇ ਤੁਸੀਂ ਉਹ ਚੱਕੀ ਫਿਰਦੇ ਹੋ ਕਿ ਸਾਡੇ ਜਿਹੜਾ ਨੌਜਵਾਨ ਨੇ ਤੁਹਾਡੇ ਭਾਈ ਨੇ, ਤੁਸੀਂ ਆਪਣੇ ਭਰਾ ਕਹਿੰਦੇ ਸੀ ਭਗਵੰਤ ਸਿੰਘ ਜੀ ਮੈਨੂੰ ਬਾਜ ਮਾਰ ਲਿਆ ਕਰੋ, ਬਾਈ ਕਹਿ ਕੇ ਬਾਜ ਮਾਰ ਲਿਆ ਕਰੋ, ਕਹਿੰਦਾ ਮੈਨੂੰ ਤਾਂ ਕੋਈ ਉਹ ਨਹੀਂ। ਅੱਜ ਮੁੱਖ ਮੰਤਰੀ ਮੈਂ ਤਾਂ ਉਹਦੇ 'ਚ ਕੈਦ ਹੋ ਗਏ ਪਹਿਲੀ ਵਾਰ ਦੇਖਿਆ ਗਾ। ਤੇ ਦੂਜਾ ਗੱਲ ਹੈਗੀ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ, ਉਹ ਖੁੱਲੇ ਓਪਨ ਜਿਹੜਾ ਉਹਨੇ ਭਾਸ਼ਣ ਦਿੱਤਾ ਗਾ, ਕੋਈ ਉੱਥੇ ਕੋਈ ਮੈਂ ਨਾਲ ਉਹਦੇ ਕੋਈ ਗਨਮੈਨ ਵੀ ਨਹੀਂ ਖੜਾ ਦੇਖਿਆ ਗਾ। ਇਸ ਗੱਲ ਤੇ ਤਾਰੀਫ ਬਣਦੀ ਆ।
ਤੇ ਦੂਜੀ ਅਗਲੀ ਗੱਲ ਚੱਲੋ, ਤੁਸੀਂ ਕਹਿੰਦੇ ਹੋ ਕਿ ਬਾਰਡਰ ਜਿਹੜਾ ਹੈਗਾ ਗਾ ਇਹ ਸਟੇਟ ਆ, ਬਾਰਡਰ ਸਟੇਟ ਆ ਪੰਜਾਬ। ਮੁੱਖ ਮੰਤਰੀ ਸਾਹਿਬ ਜੀ, ਪਝੱਤਰ ਸਾਲ ਹੋ ਗਏ, ਪਹਿਲਾਂ ਮੈਂ ਤਾਂ ਕਿਸੇ ਕੀ ਬਾਰਡਰ ਸਟੇਟ ਅੱਜ ਬਣ ਗਈ ਜਾਂ ਪਝੱਤਰ ਸਾਲ ਪਹਿਲਾਂ ਵੀ ਸੀ ਇਹ? ਕਿਸੇ ਮੈਂ ਤਾਂ ਅੱਜ ਤੱਕ ਮੁੱਖ ਮੰਤਰੀ ਨੇ ਇੱਥੇ ਇੰਨੇ ਮੁੱਖ ਮੰਤਰੀ ਰਹਿ ਕੇ ਚਲੇ ਗਏ ਨੇ, ਮੈਂ ਤਾਂ ਕਿਸੇ ਬੁਲਟ ਪ੍ਰੂਫ ਦੇ ਵਿੱਚ ਕਦੇ ਭਾਸ਼ਣ ਦਿੰਦਾ ਨਹੀਂ ਵੇਖਿਆ ਕੋਈ। ਤੁਸੀਂ ਇੱਕ ਪਾਸੇ ਕਹਿੰਦੇ ਹੋ ਅਸੀਂ ਆਜ਼ਾਦ ਆ, ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹੋ, ਆਜ਼ਾਦ ਜੇ ਤੁਸੀਂ ਆਜ਼ਾਦ ਹੋ ਫਿਰ ਉਹਦੇ ਬਕਸ ਦੇ ਵਿੱਚ ਫਿਰ ਕਿਉਂ ਬੰਦ ਹੋ ਗਏ? ਮੈਨੂੰ ਇਹ ਦੱਸੋ। ਆਜ਼ਾਦ ਬੰਦਾ ਖੁੱਲ੍ਹਾ ਰਹਿੰਦਾ ਤੇ ਗੁਲਾਮ ਬੰਦਾ ਬੰਦ ਹੁੰਦਾ ਗਾ। ਜਿਸ ਤਰ੍ਹਾਂ ਆਪਾਂ ਗੁਲਾਮੀ ਦਾ ਅਹਿਸਾਸ ਕਰਾਉਂਦੇ ਹਾਂ, ਪੰਛੀਆਂ ਨੂੰ ਤਾੜ ਦਿੰਦੇ ਹਾਂ ਪਿੰਜਰਿਆਂ ਦੇ ਵਿੱਚ, ਕਬੂਤਰਾਂ ਮੁਰਗਿਆਂ ਨੂੰ ਤਾੜ ਦਿੰਦੇ ਹਾਂ ਪਿੰਜਰਿਆਂ ਦੇ ਵਿੱਚ, ਕਿ ਉਹਨਾਂ ਦੀ ਆਜ਼ਾਦੀ ਖੋਹੀ ਜਾਂਦੀ ਆ। ਜੇਕਰ ਅਸੀਂ ਵਿਰੋਧੀਆਂ ਉੱਤੇ ਸਵਾਲ ਚੁੱਕ ਸਕਦੇ ਹਾਂ ਤੇ ਸਾਡੇ ਤੇ ਸਵਾਲ ਤਾਂ ਬਣਨਗੇ। ਜਿਹੜਾ ਕੰਮ ਵਿਰੋਧੀ ਕਰਦੇ ਸੀ ਉਹੀ ਆਪਾਂ ਕਰੀ ਜਾਂਦੇ ਹਾਂ। ਤੁਸੀਂ ਕਹਿੰਦੇ ਸੀ ਕਿ ਅਸੀਂ ਗੱਡੀਆਂ ਦੇ ਹਾਰਨ ਵੱਜਦੇ ਜੀ ਘੂ ਘੂ, ਤੁਸੀਂ ਆਪ ਹੀ ਕਰਕੇ ਸੁਣਾਉਂਦੇ ਹੁੰਦੇ ਸੀ, ਨਕਲਾਂ ਲਾਉਂਦੇ ਹੁੰਦੇ ਸੀ ਕਿ ਅੱਗੇ ਪਿੱਛੇ ਗੱਡੀਆਂ ਹੁੰਦੀਆਂ ਜੀ, ਐਂ ਹੁੰਦੀਆਂ ਜੀ, ਬਾਹ ਹੁੰਦੀਆਂ ਜੀ, ਕੋ ਲੋਕ ਕਹਿੰਦੇ ਡਰ ਕੇ ਪਰੇ ਲਾ ਹੋ ਜਾਂਦੇ ਸੀ। ਤੇ ਤੁਸੀਂ ਉਦੋਂ ਦੁੱਗਣੀਆਂ ਗੱਡੀਆਂ ਲੈ ਲਈਆਂ ਨੇ, ਤੁਸੀਂ ਦੁੱਗਣੇ ਹੂਟਰ ਕਰਤੇ। ਗੱਲ ਇਹ ਆ ਕਿ ਪੰਜਾਬ ਦਾ ਜਿਹੜਾ ਇਸ ਵੇਲੇ ਜਲੂਸ ਨਿਕਲ ਰਿਹਾ ਉਹ ਸਾਰੀ ਦੁਨੀਆ 'ਚ ਫੈਲ ਚੁੱਕਿਆ ਗਾ। ਇੱਕ ਮੁੱਖ ਮੰਤਰੀ ਦੀ ਜਿਹੜੀ ਇਹ ਗਲਾਰਾ ਜਿਹਾ ਜਿਹੜਾ ਇੱਕ ਕੀਤਾ ਸੀ ਛੋਟਾ ਜਿਹਾ ਬੁਲਟ ਪ੍ਰੂਫ ਵਾਲਾ, ਸਾਰੀ ਦੁਨੀਆ ਦੇ ਵਿੱਚ ਨੀਵੀਂ ਪਵਾਤੀ। ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਖੁੱਲ੍ਹੇਆਮ ਜਿਹੜਾ ਉਹਦੇ ਉੱਤੇ ਬੋਲ ਰਿਹਾ ਹੈਗਾ, ਤੇ ਪਰ ਸਾਡਾ ਮੁੱਖ ਮੰਤਰੀ ਆ ਜਿਹੜਾ ਉਹ ਬੁਲਟ ਪ੍ਰੂਫ ਦੇ ਵਿੱਚ ਅੰਦਰ। ਪਹਿਲਾਂ ਤਾਂ ਤੁਹਾਨੂੰ ਮੈਂ ਦੱਸਿਆ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਭਗਵੰਤ ਮਾਨ ਜੀ ਆਏ ਨੇ, ਕਿੱਥੇ ਆਏ ਨੇ। ਉਹ ਤਾਂ ਉਦੋਂ ਪਤਾ ਲੱਗਿਆ, ਕਹਿੰਦੇ ਜਿਸ ਤਰ੍ਹਾਂ ਇਹ ਹੱਥ ਬੰਨੀ ਖੜਾ ਸੀ, ਕਹਿੰਦੇ ਉਹ ਵਿੱਚ ਬੰਦ ਕੀਤਾ ਪਿਆ। ਜਵਾਕਾਂ ਦੀ ਦੱਸਣ ਦੀ ਗੱਲ ਹੈ, ਬੱਚਿਆਂ ਦੀ। ਕਹਿੰਦੇ ਸਾਨੂੰ ਤਾਂ ਅਸੀਂ ਤਾਂ ਹੱਸ ਹੱਸ ਕਾਮਲੇ ਹੋ ਗਏ, ਕਹਿੰਦੇ ਸਾਨੂੰ ਤਾਂ ਐਂ ਸੀ ਕਿ ਮੁੱਖ ਮੰਤਰੀ ਨੂੰ ਦੇਖਾਂਗੇ। ਕਹਿੰਦੇ ਮੁੱਖ ਮੰਤਰੀ ਅਸੀਂ ਉਦੋਂ ਦੇਖਿਆ ਜਦੋਂ ਕਹਿੰਦੇ ਉਹਦੇ ਵਿੱਚ ਬੰਦ ਕੀਤਾ ਪਿਆ ਸ਼ੀਸ਼ੇ ਦੇ ਵਿੱਚ। ਉਹਨਾਂ ਨੂੰ ਕੀ ਪਤਾ ਸੀ ਕਿ ਬੁਲਟ ਪ੍ਰੂਫ ਹੈ ਇਹ। ਬੁਲਟ ਪ੍ਰੂਫ ਕੋਈ ਮਾੜੀ ਚੀਜ਼ ਨਹੀਂ ਪਾਉਣੀ, ਪਰ ਜਦੋਂ ਦੁਸ਼ਮਣ ਦਾ ਖਤਰਾ ਹੋਵੇ ਉਦੋਂ ਪਾਓ। ਸਾਡੇ ਦੇਸ਼ ਦੇ ਜਿਹੜੇ ਨੇ ਫੌਜੀ ਜਵਾਨ ਨੇ ਪਾ ਕੇ ਰੱਖਦੇ ਆ, ਪਤਾ ਹੈਗਾ ਕਿ ਮਿੰਟ ਮਿੰਟ ਬਾਅਦ ਗੋਲੀ ਚੱਲਦੀ ਆ। ਇਹ ਤਾਂ ਪੰਜਾਬ ਦੇ ਵਿੱਚ ਕੋਈ ਮਾਹੌਲ ਹੀ ਨਹੀਂ। ਠੀਕ ਹੈ, ਇੱਕ ਇੱਕਾ ਦੁੱਕਾ ਤੁਸੀਂ ਆਪ ਮੰਨਦੇ ਹੋ ਘਟਨਾਵਾਂ ਹੋਈਆਂ ਨੇ। ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਗਾ, ਸੰਦੀਪ ਅੰਬੀਆਂ ਦਾ ਜਿਹੜਾ ਕਤਲ ਹੋਇਆ ਗਾ, ਜਾਂ ਹੋਰ ਇੱਕ ਦੋ ਆਗੂਆਂ ਦਾ ਜਿਹੜਾ ਕਤਲ ਹੋਇਆ ਹੋਊਗਾ। ਤੁਸੀਂ ਆਪ ਭਗਵੰਤ ਮਾਨ ਜੀ ਕਹਿ ਰਹੇ ਹੋ ਕਿ ਛੋਟੀਆਂ ਮੋਟੀਆਂ ਘਟਨਾ ਜਿਹੜੀਆਂ ਵਾਪਰਦੀਆਂ ਰਹਿੰਦੀਆਂ ਨੇ, ਇਹਤੇ ਚਿੰਤਾ ਕਰਨ ਦੀ ਲੋੜ ਨਹੀਂ, ਮੈਂ ਆਪ ਹੀ ਜਿਹੜਾ ਤਿੰਨ ਕਰੋੜ ਦਾ ਲੋਕਾਂ ਦਾ ਮੈਂ ਆਪ ਹੀ ਦੇਖੂੰਗਾ, ਵਿਰੋਧੀਆਂ ਨੂੰ ਬੋਲਣ ਦੀ ਤੇ ਲੋੜ ਨਹੀਂ।
ਫਿਰ ਵਿਰੋਧੀ ਤਾਂ ਹੁਣ ਸਵਾਲ ਚੁੱਕਣਗੇ, ਵਿਰੋਧੀਆਂ ਨੂੰ ਤਾਂ ਹੁਣ ਟਾਈਮ ਮਿਲ ਗਿਆ। ਟਾਈਮ ਦਿੱਤਾ ਕਿਹਨੇ ਆ? ਭਗਵੰਤ ਮਾਨ ਜੀ, ਤੁਸੀਂ ਦਿੱਤਾ ਗਾ। ਪਹਿਲਾਂ ਵਿਰੋਧੀਆਂ ਨੇ ਤੁਹਾਨੂੰ ਦਿੱਤਾ ਸੀ, ਤੁਸੀਂ ਬੋਲਦੇ ਰਹੇ, ਅੱਜ ਉਹਨਾਂ ਨੂੰ ਤੁਸੀਂ ਦਿੱਤਾ ਤੇ ਉਹ ਬੋਲ ਰਹੇ ਨੇ। ਤੇ ਅੱਜ ਦੁਨੀਆ ਦੇ ਨਕਸ਼ੇ ਤੇ ਪਹਿਲਾ ਮੁੱਖ ਮੰਤਰੀ ਬਣ ਗਿਆ ਜਿਹੜਾ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ ਕਿ ਬੁਲਟ ਪ੍ਰੂਫ ਦੇ ਵਿੱਚ ਆ ਕੇ ਪੰਦਰਾਂ ਅਗਸਤ ਜਿਹੜਾ ਭਾਸ਼ਣ ਦਿੱਤਾ ਸੀ ਤੇ ਉਹ ਭਾਸ਼ਣ ਦਾ ਕੀ ਬਣਿਆ, ਕੀ ਲੈਣਾ ਦੇਣਾ, ਉਹਦਾ ਪਤਾ ਨਹੀਂ ਲੱਗਿਆ ਜੇ। ਤੇ ਫਿਰ ਜਿਹੜਾ ਆਮ ਬੰਦਾ ਗਾ, ਮੈਂ ਪਹਿਲਾਂ ਕਹਿ ਕੇ ਹਟਿਆ, ਮੁੱਖ ਮੰਤਰੀ ਸਾਹਿਬ ਮੈਨੂੰ ਐਂ ਦੱਸੋ, ਜਾਂ ਕੋਈ ਪੱਤਰਕਾਰ ਆ ਜਾਂ ਕੋਈ ਡਾਕਟਰ ਆ, ਟੀਚਰ ਆ ਜਾਂ ਪੁਲਿਸ ਪ੍ਰਸ਼ਾਸਨ ਆ ਜਾਂ ਹੋਰ ਨੇ, ਚੱਲ ਪੁਲਿਸ ਕੋਲ ਤਾਂ ਫਿਰ ਵੀ ਹਥਿਆਰ ਹੁੰਦੇ ਨੇ, ਜਿਹਦੇ ਕੋਲ ਹਥਿਆਰ ਹੀ ਹੈ ਨਹੀਂ ਤੇ ਉਹਦੀ ਬੰਦੇ ਦੀ ਮੰਨ ਲਓ ਕੋਈ ਵੈਲਿਊ ਨਹੀਂ, ਕੋਈ ਕੀਮਤ ਨਹੀਂ ਉਸ ਦੀ ਜਾਨ ਦੀ। ਉਨੀ ਜਾਨ ਤੁਹਾਡੇ ਵਿੱਚ ਆ, ਉਨੀ ਜਾਨ ਉਹਦੇ ਵਿੱਚ ਆ। ਤੇ ਅਸੀਂ ਸਾਰੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਤੁਹਾਨੂੰ ਮੁੱਖ ਮੰਤਰੀ ਬਣਾਤਾ, ਪਹਿਲਾਂ ਐਮਪੀ ਬਣਾਤਾ ਤੇ ਫਿਰ ਤੁਹਾਨੂੰ ਮੁੱਖ ਮੰਤਰੀ ਬਣਾਤਾ, ਉਹਨਾਂ ਲੋਕਾਂ ਨੇ ਮੁੱਖ ਮੰਤਰੀ ਬਣਾਤਾ, ਉਹਨਾਂ ਲੋਕਾਂ ਤੋਂ ਤੁਸੀਂ ਡਰੀ ਜਾਂਦੇ ਹੋ। ਨਾਲੇ ਕਹਿੰਦੇ ਮੈਂ ਤਿੰਨ ਕਰੋੜ ਦਾ ਰੱਖਾਂਗਾ। ਸਮਝ ਨਹੀਂ ਆਉਂਦੀ ਕਿ ਕੀ ਕੁਛ ਪੰਜਾਬ ਦੇ ਵਿੱਚ ਹੋ ਰਿਹਾ ਹੈਗਾ। ਇਹ ਬਦਲਾਅ ਫਿਰ ਇਹਦਾ ਸਹੀ ਗੱਲ ਹੈ, ਇਹਦਾ ਬਦਲਾਅ ਫਿਰ ਬਦਲ ਗਿਆ ਨਾ ਸਾਰਾ ਕੁਛ। ਬਦਲਾਅ ਦਾ ਮੈਂ ਨਾ ਲੋਕ ਗਲਤ ਸਮਝ ਗਏ। ਬਦਲਾਅ ਦਾ ਮਤਲਬ ਤਾਂ ਇਹੀ ਹੈ ਕਿ ਬੁਲਟ ਪ੍ਰੂਫ ਆ ਗਏ, ਡਬਲ ਹੂਟਰ ਆ ਗਏ, ਡਬਲ ਡੀਆਂ ਬਦਲ ਗਈਆਂ, ਸਿਕਿਉਰਿਟੀ ਦਾ ਹਜ਼ਾਰ ਬੰਦਾ ਹੋ ਗਿਆ ਸੀ, ਦੋ ਹਜ਼ਾਰ ਹੋ ਗਿਆ, ਬਦਲਾਅ ਬਦਲ ਗਿਆ। ਜਾਣੀ ਕਿ ਕਰਜ਼ਾ ਤਿੰਨ ਕਰੋੜ ਸੀ, ਅੱਜ ਸੱਤ ਕਰੋੜ ਰੁਪਈਆ ਹੋ ਗਿਆ, ਤਿੰਨ ਲੱਖ ਕਰੋੜ ਸੀ, ਅੱਜ ਸੱਤ ਲੱਖ ਕਰੋੜ ਰੁਪਈਆ ਹੋ ਗਿਆ। ਸਾਰਾ ਬਦਲਾਅ ਦਾ ਜਿਹੜਾ ਢਾਂਚਾ ਹੈਗਾ ਸਾਰਾ ਕੁਛ ਹੀ ਬਦਲ ਗਿਆ। ਇਹਦਾ ਮਤਲਬ ਤਾਂ ਮੁਰਗੀ ਖਾਨੇ ਵਾਲੀ ਬੜੀ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਲੋਕ ਹੱਸਦੇ ਹੁੰਦੇ ਸੀ ਕਿ ਭਗਵੰਤ ਮਾਨ ਨੇ ਬੜੀ ਵਧੀਆ ਗੱਲ ਕਹੀ ਆ ਕਿ ਜੇ ਤੁਹਾਨੂੰ ਇੰਨੇ ਡਰ ਡਰ ਲੱਗਦਾ ਤਾਂ ਮੁਰਗੀ ਖਾਨਾ ਖੋਲ੍ਹ ਲਓ। ਤੇ ਹੁਣ ਭਗਵੰਤ ਮਾਨ ਜੀ ਤੁਹਾਨੂੰ ਇੰਨੇ ਡਰ ਲੱਗਦਾ ਤਾਂ ਫਿਰ ਤੁਸੀਂ ਅਸਤੀਫਾ ਦੇ ਦਿਓ। ਕੋਈ ਜ਼ਰੂਰੀ ਆ ਇਹ ਇਹਨਾਂ ਪੰਗੇ ਦੇ ਵਿੱਚ ਪੈਣਾ? ਵਧੀਆ ਤੁਸੀਂ ਕਲਾਕਾਰ ਹੋ ਚੋਟੀ ਦੇ, ਵਧੀਆ ਤੁਹਾਡਾ ਚੱਲੀ ਜਾਂਦਾ ਗਾ। ਕਹਿਣ ਦਾ ਭਾਵ ਕਿ ਇੱਕ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜਾ ਹੁਣ ਚਾਹੇ ਇਹਨੂੰ ਪੁਲਿਸ ਨੂੰ ਮੋਹਰੀ ਬਣਾ ਲਓਗੇ ਤੁਸੀਂ, ਚਾਹੇ ਕਿਸੇ ਹੋਰ ਲੀਡਰ ਨੂੰ ਮੋਹਰੀ ਬਣਾ ਲਓ, ਚਾਹੇ ਕਿਸੇ ਐਮ ਐਲ ਏ ਨੂੰ, ਕਿਸੇ ਐਮ ਪੀ ਉੱਤੇ ਗਾਜ ਡਿੱਗ ਸਕਦੀ ਆ, ਉਹਨੂੰ ਸਸਪੈਂਡ ਕਰ ਸਕਦੇ ਹੋ। ਹੋ ਸਕਦਾ ਉਹਦੇ ਉੱਤੇ ਜਿਹੜਾ ਤੁਸੀਂ ਪਹਿਲਾਂ ਇੱਕ ਦੋ ਜਿਹੜੇ ਐਮ ਜਿਹੜੇ ਐਮ ਐਲ ਏ ਨੇ, ਜਿਹੜੇ ਐਮ ਪੀ ਬਣੇ ਸੀ, ਮੰਤਰੀ ਬਣੇ ਸੀ, ਉਹਨਾਂ ਉੱਤੇ ਜਿਹੜਾ ਪਹਿਲਾਂ ਗਾ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਨੇ ਜਾਂ ਕਿਸੇ 'ਤੇ ਹੋਰ ਲੱਗੇ ਨੇ। ਇੱਕ ਤੁਹਾਡਾ ਮੰਤਰੀ ਆ ਉਹ ਉਹਨੂੰ ਜਨ ਗਣ ਦਾ ਮਨ ਜਿਹੜਾ ਰਾਸ਼ਟਰੀ ਗੀਤ ਆ ਜਿਹੜਾ, ਉਹਦੀ ਪੱਟੀ ਮਿਸ ਕਰਕੇ ਰੱਖ ਦਿੱਤੀ। ਬਾਅਦ ਚ ਕਹਿੰਦਾ ਮੇਰਾ ਤਾਂ ਜੀ ਬਲੱਡ ਵੱਧ ਗਿਆ। ਬਲੱਡ ਤਾਂ ਵੱਧ ਗਿਆ, ਬਲੱਡ ਵਧਣ ਨਾਲ ਇਹ ਥੋੜ੍ਹੀ ਹੁੰਦਾ ਹੈਗਾ। ਬਲੱਡ ਵਧਣ ਨਾਲ ਤਾਂ ਬੰਦਾ ਉੱਚੀ ਬੋਲ ਪੈਂਦਾ ਹੈਗਾ, ਜਿਸ ਤਰ੍ਹਾਂ ਬਾਅਦ ਚ ਬੋਲਿਆ ਸੀ ਉੱਚੀ। ਜੇ ਬਲੱਡ ਵੱਧ ਗਿਆ ਸੀ ਭਾਈ ਬਹਿ ਜਾਂਦਾ। ਕਿਹਨੇ ਕਿਹਾ ਸੀ ਤੈਨੂੰ ਕਿ ਤੂੰ ਇਹਦਾ ਨਾਸ ਮਾਰ ਦੇ, ਇਹਦਾ ਰਾਸ਼ਟਰੀ ਗੀਤ ਦਾ ਸੱਤਿਆਨਾਸ਼ ਕਰ ਦੇ? ਕਿਹਨੇ ਕਿਹਾ ਸੀ ਇਹ? ਉਧਰੋਂ ਮੰਤਰੀ ਘੱਟ ਨਹੀਂ, ਉਧਰੋਂ ਸੰਤਰੀ ਘੱਟ ਨਹੀਂ, ਉਧਰੋਂ ਮੁੱਖ ਮੰਤਰੀ ਘੱਟ ਨਹੀਂ, ਪਤੰਦਰ ਫੱਟੇ ਚੱਕੀ ਤੁਰੇ ਜਾਂਦੇ ਆ। ਪੰਜਾਬ ਦਾ ਇੱਕ ਕੰਮ ਆ, ਡੀਪੂਆਂ ਕਿੰਨੀ ਝਾਕੀ ਜਾਂਦੇ ਆ, ਕਣਕ ਕਦੋਂ ਆਊਗੀ? ਆਊਗੀ ਜੀ, ਅਜੇ ਆਈ ਪਈ ਆ ਜੀ, ਮੈਨੂੰ ਟਾਈਮ ਨਹੀਂ। ਲੋਕਾਂ ਕੋਲ ਸਿਰਫ ਰਹਿ ਗਿਆ ਕਣਕ ਦਾ ਕੰਮ, ਲੋਕਾਂ ਨੂੰ ਕੋਈ ਨਹੀਂ, ਕੋਈ ਡਰ ਨਹੀਂ, ਕੋਈ ਭੌ ਨਹੀਂ। ਸਾਡੇ ਮੰਤਰੀਆਂ ਨੂੰ ਜਿਹੜੇ ਲੋਕਾਂ ਨੇ ਬਣਾਏ ਆ, ਲੋਕਾਂ ਨੇ ਚੁਣੇ ਨੇ ਜਿਹੜੇ, ਅੱਜ ਵੋਟਾਂ ਪਈਆਂ, ਪਰਸੋਂ ਰਿਜ਼ਲਟ ਆ ਗਿਆ, ਅੱਜ ਖਾਲੀ ਹੱਥ ਸੀ, ਪਰਸੋਂ ਚਾਲੀ ਬੰਦੇ ਗਨਮੈਨ ਲੈ ਲਏ, ਪਰੇ ਕਰਦੇ ਲੋਕਾਂ ਨੂੰ, ਪਰੇ ਹੋ ਜਾ, ਪਰੇ ਹੋ ਜਾ, ਮੰਤਰੀ ਜੀ ਆ ਗਏ। ਉਹੀ ਮੰਤਰੀ ਆਮ ਘਰਾਂ ਦੇ ਵਿੱਚ ਰੋਟੀ ਖਾਂਦਾ ਹੁੰਦਾ ਸੀ, ਉਹੀ ਮੁੱਖ ਮੰਤਰੀ ਮੋਟਰਾਂ 'ਤੇ ਰੋਟੀ ਖਾਂਦਾ ਹੁੰਦਾ ਸੀ। ਭਗਵੰਤ ਮਾਨ ਜੀ, ਮੈਂ ਵੀ ਤੁਹਾਡੇ ਨਾਲ ਖਾਧੀ ਆ ਬਹਿ ਕੇ ਮੋਟਰ 'ਤੇ, ਨਾਲ ਤਾਂ ਨਹੀਂ ਜਣੀ ਖਾਧੀ ਵੀ ਬਹਿ ਕੇ ਖਾਧੀ ਆ। ਮੈਂ ਵੀ ਕਮੇਨ ਦੇ ਵਿੱਚ ਜਾਂਦਾ ਸੀ ਤੁਹਾਡੇ ਨਾਲ, ਕਿਉਂ ਝੂਠ ਬੋਲਾਂ? ਕਹਿਣ ਦਾ ਭਾਵ ਕਿ ਜਿਹੜਾ ਹੈਗਾ ਗਾ ਆ, ਜਿਹੜਾ ਮੁੱਖ ਮੰਤਰੀ ਨੇ ਜਿਹੜਾ ਚਾਹੇ ਜੋ ਵੀ ਆ, ਪਰ ਇਹ ਇੱਕ ਇੱਕ ਕਹਿ ਦਈਏ ਕਿ ਬਹੁਤ ਸ਼ਰਮਨਾਕ ਜਿਹੜਾ ਹੈਗਾ ਗਾ, ਇਹ ਲੋਕਾਂ ਦੇ ਵਿੱਚ ਇੱਕ ਨੈਗੇਟਿਵ ਗੱਲ ਆ ਜਿਹੜੀ ਇਹ ਫੈਲਾ ਦਿੱਤੀ ਆ, ਫੈਲੀ ਗਈ ਆ, ਫੈਲਾ ਦਿੱਤੀ ਨਹੀਂ, ਇਹ ਅਸਲੀਅਤ ਆ। ਇਹਦਾ ਕਿਹੜਾ ਕੋਈ ਕੋਈ ਕਿਸੇ ਨੇ ਝੂਠੀ ਗੱਲ ਫੈਲਾਈ ਆ, ਇਹ ਤਾਂ ਸਾਹਮਣੇ ਦੀਂਦਾ ਹੈਗਾ। ਉਹ ਬਕਸਾ ਜਿਹਾ ਤਾਂ ਕਿ ਉਹ ਮੁੱਖ ਮੰਤਰੀ ਖੜ੍ਹੇ ਨੇ। ਮੈਂ ਪਹਿਲਾਂ ਤਾਂ ਮੈਂ ਵੀ ਸਮਝਿਆ ਸੀ, ਕਸਮ ਖਾ ਕੇ ਕਹਿਣਾ ਕਿ ਮੈਨੂੰ ਐਂ ਲੱਗਿਆ ਸੀ ਕਿ ਮੁੱਖ ਮੰਤਰੀ ਸਾਹਿਬ ਦੀ ਵਿੱਚ ਫੋਟੋ ਫਿੱਟ ਕਰੀ ਹੋਈ ਆ, ਅਤੇ ਬਾਅਦ 'ਚ ਪਤਾ ਲੱਗਿਆ ਕਿ ਅੱਜ ਜਦੋਂ ਰੌਲਾ ਪਿਆ ਕਿ ਸੱਚੀ ਮੁੱਚੀ ਬੁਲਟ ਪ੍ਰੂਫ ਸੀ, ਕਹਿੰਦੇ ਉਹ ਤਾਂ ਸੀਸਾ ਜਿਹਾ ਜਿਹੜਾ ਲਾਇਆ ਸੀ। ਹੁਣ ਤਾਂ ਫਿਰ ਨਾਲ ਹੀ ਰੱਖਿਆ ਕਰੋਗੇ, ਇੱਕ ਗੱਡੀ 'ਚ ਸੀਸਾ ਜਿਹਾ ਰੱਖਿਆ ਕਰੋਗੇ, ਜਿੱਥੇ ਮੁੱਖ ਮੰਤਰੀ ਆਇਆ ਕਰੋ ਉੱਥੇ ਪਹਿਲਾਂ ਫਿੱਟ ਕਰ ਦਿਆ ਕਰੋ ਜੀ, ਆ ਜਾਓ ਜੀ ਮੁੱਖ ਮੰਤਰੀ ਸਾਹਿਬ। ਫਿਰ ਲੋਕਾਂ ਦੇ ਨਾਲ ਜਦੋਂ ਆਮ ਡੀਲ ਕਰਦੇ ਹੋ ਤੁਸੀਂ, ਲੋਕਾਂ ਦੀਆਂ ਸਮੱਸਿਆ ਸੁਣਦੇ ਹੋ, ਕਦੇ ਤੁਸੀਂ ਉਹ ਬੁਲਟ ਪ੍ਰੂਫ ਨਹੀਂ ਵਰਤਿਆ, ਰੋਡ ਸ਼ੋਅ ਕੱਢਿਆ ਕਦੇ ਨਹੀਂ ਉਹ ਬੁਲਟ ਪ੍ਰੂਫ ਵਰਤਿਆ, ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਜਾਂਦੇ ਸੀ ਕਦੇ ਬੁਲਟ ਪ੍ਰੂਫ ਨਹੀਂ ਵਰਤਿਆ, ਸਾਡੇ ਪਿੰਡ ਆਏ ਸੀ ਤੇ ਦਰਵਾਜ਼ੇ ਵਾਲੀ ਥਾਈ ਦੇ ਵਿੱਚ ਆ ਕੇ ਭਾਸ਼ਣ ਦੇ ਗਏ ਸੀ, ਕਦੇ ਬੁਲਟ ਪ੍ਰੂਫ ਨਹੀਂ ਹੋਇਆ ਸੀ। ਇਹ ਤੁਸੀਂ ਸੁਖਬੀਰ ਬਾਦਲ ਨੂੰ ਕਹਿੰਦੇ ਰਹਿੰਦੇ ਸੀ ਕਿ ਜੇ ਉਹ ਬਿਨ ਸਿਕਿਉਰਿਟੀ ਤੋਂ ਆ ਕੇ ਦਿਖਾਵੇ ਪੰਜ ਮਿੰਟ, ਜੇ ਉਹਨਾਂ ਦੇ ਘਰ ਦੇ ਪਛਾਣਗੇ ਤਾਂ ਕਹਿੰਦਾ ਤੁਸੀਂ ਮੰਨ ਜਿਓ। ਲੋਕਾਂ ਨੇ ਬੜਾ ਹਾਸਾ ਚੱਕ ਲੈਂਦੇ ਸੀ। ਤੇ ਅੱਜ ਜੇਕਰ ਤੁਹਾਨੂੰ ਉਹੀ ਸਵਾਲ ਕਰਨਾ ਕਰ ਵੀ ਰਹੇ ਨੇ, ਤੇ ਹੁਣ ਤੁਸੀਂ ਉਹਨਾਂ ਦੀ ਗੱਲਾਂ ਦਾ ਜਵਾਬ ਦੇ ਦਿਓ, ਜ਼ਰੂਰ ਦੇ ਦਿਓ। ਤੇ ਲੋਕਾਂ ਨੂੰ ਵੀ ਕਹਿਣਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇੱਕ ਜਿਹੜਾ ਇਹ ਪੰਜਾਬ ਦਾ ਜਿਹੜਾ ਇੱਕ ਮਖੌਲ ਉੱਡਿਆ ਬੜਾ ਹੈਗਾ ਸਾਰੀ ਦੁਨੀਆ ਦੇ ਵਿੱਚ, ਇੱਕ ਚਰਚੇ ਨੇ ਕਿ ਪੰਜਾਬ ਦਾ ਜਿਹੜਾ ਪਹਿਲਾ ਮੁੱਖ ਮੰਤਰੀ ਹੋਇਆ ਸੱਤਰ ਸਾਲ ਤੋਂ ਬਾਅਦ, ਜਿਹੜਾ ਬੁਲਟ ਪ੍ਰੂਫ ਜਿਹੜਾ ਸੀਸੇ ਦੇ ਵਿੱਚ ਜਿਹਨੇ ਭਾਸ਼ਣ ਦਿੱਤਾ, ਉਹ ਵੀ ਬਿਨਾਂ ਕਿਸੇ ਥ੍ਰੈਟ ਤੋਂ ਬਾਅਦ, ਕੋਈ ਥ੍ਰੈਟ ਨਹੀਂ, ਕੋਈ ਖਾੜਕੂਵਾਦ ਨਹੀਂ, ਕੋਈ ਅੱਤਵਾਦ ਨਹੀਂ, ਕੋਈ ਦੰਗੇ ਨਹੀਂ, ਕੋਈ ਫਸਾਦ ਨਹੀਂ, ਕੋਈ ਬੰਗਲਾਦੇਸ਼ ਵਾਂਗੂ ਉਹ ਨਹੀਂ ਅਤੇ ਕੋਈ ਯੂਕਰੇਨ ਵਾਂਗੂ ਜੰਗ ਨਹੀਂ ਲੱਗੀ ਜਾਂ ਕਿਤੇ ਹੋਰ ਦੇਸ਼ ਵਾਂਗੂ, ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਬਾਰਡਰ ਏਰੀਆ ਜੀ। ਬਾਰਡਰ ਏਰੀਆ ਕਿਹੜਾ ਇਹ ਪਹਿਲਾਂ ਹੈ ਨਹੀਂ ਸੀ, ਕਿਹੜਾ ਅੱਜ ਅੱਜ ਰਾਤੇ ਰਾਤ ਕੰਧ ਖਿੱਚ ਲਈ ਬਾਰਡਰ ਏਰੀਏ ਨੂੰ। ਤੁਸੀਂ ਜਦੋਂ ਕੰਮ ਮਾੜਾ ਕਰੇ ਹੀ ਕੋਈ ਨਹੀਂ ਜਦੋਂ ਭਗਵੰਤ ਮਾਨ ਸਾਹਿਬ ਜੀ, ਤੁਹਾਨੂੰ ਡਰ ਕਾਹਦਾ ਹੈਗਾ? ਜਦੋਂ ਬੰਦੇ ਤੁਸੀਂ ਆਪ ਕਹਿੰਦੇ ਹੁੰਦੇ ਸੀ ਜਦੋਂ ਤੁਸੀਂ ਮਾੜਾ ਕੰਮ ਕਰਨਾ ਨਹੀਂ, ਫਿਰ ਤੁਹਾਨੂੰ ਲੋਕਾਂ 'ਚ ਵਿਚਰਨ ਤੋਂ ਕੀ ਡਰ ਲੱਗਦਾ ਗਾ? ਇਹੋ ਜਿਹਾ ਕੀ ਡਰ ਹੋ ਗਿਆ ਤੁਹਾਨੂੰ, ਸਾਨੂੰ ਵੀ ਦੱਸ ਦਿਓ। ਸਿਰਫ ਇਹ ਜਿਹੜੀਆਂ ਤੁਸੀਂ ਕਹਿੰਦੇ ਹੋ ਕਿ ਏਜੰਸੀਆਂ ਨੇ ਜੀ ਸਾਡੇ ਪੰਜਾਬ ਨੂੰ ਬਦਨਾਮ ਕਰਦੀਆਂ ਨੇ ਜੀ, ਇਹ ਇਹ ਫਲਾਨੇ ਲੋਕ ਨੇ, ਵਿਰੋਧੀ ਲੋਕ ਪਾਰਟੀਆਂ ਨੇ, ਇਹ ਪੰਜਾਬ ਨੂੰ ਬਦਨਾਮ ਕਰਦੀਆਂ ਨੇ, ਅਤੇ ਅੱਜ ਅੱਜ ਤੁਸੀਂ ਖੁਦ ਹੀ ਪੰਜਾਬ ਨੂੰ ਬਦਨਾਮ ਕਰ ਦਿੱਤਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਇਹ ਗੱਲਾਂ ਸਹੀਆਂ ਸਹੀਆਂ ਨੇ ਜਾਂ ਗਲਤ ਨੇ, ਕਿਉਂਕਿ ਭਗਵੰਤ ਮਾਨ ਖੁਦ ਕਹਿੰਦੇ ਹੁੰਦੇ ਸੀ ਇਹ ਗੱਲਾਂ। ਇਹ ਗੱਲਾਂ ਮੈਂ ਤਾਂ ਕਹੀਆਂ ਨੇ ਕਿਉਂਕਿ ਪਹਿਲੀ ਵਾਰ ਤੁਸੀਂ ਵੀ ਦੇਖਿਆ ਹੋਣਾ ਮੁੱਖ ਮੰਤਰੀ ਪਹਿਲੀ ਵਾਰ ਜਿਹੜਾ ਬੁਲਟ ਪ੍ਰੂਫ ਦੇ ਵਿੱਚ ਜਿਹੜਾ ਭਾਸ਼ਣ ਦਿੱਤਾ। ਇੱਕ ਪਾਸੇ ਕਹਿੰਦੇ ਆਜ਼ਾਦੀ ਆ, ਦੂਜੇ ਪਾਸੇ ਤੁਸੀਂ ਬੁਲਟ ਪ੍ਰੂਫ ਦੇ ਵਿੱਚ, ਫਿਰ ਆਜ਼ਾਦੀ ਕਾਹਦੀ ਹੋਈ? ਆਜ਼ਾਦੀ ਤਾਂ ਉਹੀ ਹੁੰਦਾ ਆਜ਼ਾਦ ਬੰਦਾ ਜਿਹੜਾ ਸਾਹਮਣੇ ਖੜ੍ਹ ਕੇ ਸਟੇਜ ਦੇ ਉੱਤੇ ਜਿਹੜਾ ਲੱਖਾਂ ਲੋਕਾਂ ਦੇ ਵਿੱਚ ਭਾਸ਼ਣ ਦੇ ਜੇ, ਉਹ ਆਜ਼ਾਦੀ, ਉਹਨੂੰ ਆਜ਼ਾਦੀ ਕਹਿੰਦੇ ਆ। ਜੇ ਪਿੰਜਰੇ ਵਿੱਚ ਬੰਦੇ ਨੂੰ ਕੈਦ ਹੋ ਕੇ ਗੱਲ ਕਹਿਣੀ ਪਵੇ, ਫਿਰ ਤਾਂ ਜਿਹੜੇ ਹੁਣ ਜੇਲ੍ਹਾਂ ਦੇ ਵਿੱਚ ਬੈਠੇ ਆ ਉਹ ਹੁਣ ਵਿਚਾਰੇ ਜਿਹੜੇ ਇੰਨੀ ਕੁ ਮੋਰੀਆਂ ਜਿਹੀਆਂ ਹੁੰਦੀਆਂ ਨੇ ਉਹਦੇ ਵਿੱਚ ਦੀ ਦੇਖਦੇ ਆ, ਫਿਰ ਤਾਂ ਜਿੰਨੇ ਸਿੱਖ ਬੈਠੇ ਨੇ ਸਾਰੇ ਗੁਲਾਮ ਨੇ। ਭਗਵੰਤ ਮਾਨ ਜੀ, ਤੁਸੀਂ ਵੀ ਰੇਤਾ ਬਰੇ ਦਾ ਮਤਲਬ ਤੇ ਇੱਕ ਗੁਲਾਮੀ ਦਾ ਅਹਿਸਾਸ ਆਪਣੇ ਮੂੰਹੋਂ ਨਹੀਂ ਬੋਲ ਸਕਦੇ, ਪਰ ਅਹਿਸਾਸ ਤੁਹਾਡੇ ਅੰਦਰ ਜ਼ਰੂਰ ਹੈਗਾ ਗਾ ਇਸ ਦਾ ਗੱਲ ਨਾਲ ਕਿਤੇ ਨਾ ਕਿਤੇ। ਵੀਡੀਓ ਲੰਬੀ ਹੁੰਦੀ ਆ, ਧੰਨਵਾਦ ਮੈਂ ਸਾਰਿਆਂ ਦਾ ਰਿਣੀ ਆ। ਜਿੰਨੇ ਪੰਜਾਬੀ ਵਿਰਸਾ ਟੀਵੀ ਵੇਖਦੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।